ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਹਲਵਾਈ ਸਟਾਈਲ ਦਾਲ ਮੱਖਣੀ ਬਣਾ ਕੇ ਤਿਆਰ ਕਰਾਂਗੇ। ਇਹ ਹਲਵਾਈ ਸਟਾਈਲ ਕਿਵੇਂ ਬਣੂਗੀ, ਉਹ ਆਪਾਂ ਨਾਲ ਦੀ ਨਾਲ ਅੱਗੇ ਰੈਸਪੀ ਦੇ ਵਿੱਚ ਤੁਹਾਨੂੰ ਡਿਸਕ੍ਰਾਈਬ ਕਰਦੇ ਰਵਾਂਗੇ। ਇਹਦੇ ਲਈ ਮੈਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਲੈ ਲਏ ਨੇ, 12 ਤੋਂ 15 ਮਿਰਚਾਂ ਲੈ ਲਈਆਂ ਨੇ, ਅਦਰਕ ਲੈ ਲਿਆ ਤੇ ਲਸਣ ਲੈ ਲਿਆ। ਇਹਨਾਂ ਨੂੰ ਮੈਂ ਧੋ ਲਿਆ ਚੰਗੀ ਤਰ੍ਹਾਂ। ਤੇ ਦਾਲ ਮੱਖਣੀ ਬਣਾਉਣ ਦੇ ਲਈ ਹੁਣ ਮੈਂ ਸਭ ਤੋਂ ਪਹਿਲਾਂ ਦਾਲ ਨੂੰ ਧੋਊਂਗੀ। ਦਾਲ ਨੂੰ ਧੋਣ ਤੋਂ ਪਹਿਲਾਂ ਅਸੀਂ ਦਾਲ ਦੇ ਲਈ ਪਾਣੀ ਗਰਮ ਹੋਣ ਦੇ ਲਈ ਕੁੱਕਰ ਦੇ ਵਿੱਚ ਰੱਖ ਦੇਵਾਂਗੇ। ਜਿੰਨਾ ਟਾਈਮ ਸਾਡੀ ਦਾਲ ਧੋਣ ਨੂੰ ਲੱਗੂਗਾ, ਉਨੇ ਟਾਈਮ ਦੇ ਵਿੱਚ ਪਾਣੀ ਜਿਹੜਾ ਸਾਡਾ ਉਹ ਬੋਇਲ ਹੋ ਜਾਊਗਾ, ਜਿਹਦੇ ਨਾਲ ਸਾਡੀ ਜਿਹੜੀ ਦਾਲ ਹੈ ਜਲਦੀ ਬਣ ਜਾਏਗੀ। ਪਾਣੀ ਮੈਂ ਕੁੱਕਰ ਦੇ ਵਿੱਚ ਪਾ ਦਿੱਤਾ ਹੈ ਤੇ ਇਸ ਦੀ ਭਾਫ ਕਰ ਦਿੱਤੀ ਹੈ ਬੰਦ। ਹੁਣ ਮੈਂ ਦਾਲ ਨੂੰ ਤਿੰਨ ਤੋਂ ਚਾਰ ਵਾਰ ਚੰਗੀ ਤਰ੍ਹਾਂ ਧੋ ਲਊਂਗੀ, ਜਦ ਤੱਕ ਇਹਦਾ ਪਾਣੀ ਜਿਹੜਾ ਸਾਫ਼ ਨਾ ਆ ਜਾਵੇ। ਹਲਵਾਈ ਸਟਾਈਲ ਦਾਲ ਮੱਖਣੀ ਉਹ ਹੁੰਦੀ ਹੈ ਜਿਹੜੀ ਆਪਾਂ ਵਿਆਹਾਂ ਸ਼ਾਦੀਆਂ ਵਿੱਚ ਬੜੇ ਹੀ ਚਾਅ ਨਾਲ ਖਾਂਦੇ ਹਾਂ। ਬੇਸ਼ੱਕ ਸਾਡੇ ਘਰ ਵਿੱਚ ਵੀ ਦਾਲ ਬਣਦੀ ਹੈ ਤੇ ਉਹ ਵੀ ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਹੈ, ਪਰ ਜਿਹੜੀ ਵਿਆਹਾਂ ਸ਼ਾਦੀਆਂ ਵਾਲੀ ਦਾਲ ਮੱਖਣੀ ਹੁੰਦੀ, ਉਹਦਾ ਜਿਹੜਾ ਸਵਾਦ ਹੈ ਉਹ ਕੁਛ ਅਲੱਗ ਹੀ ਹੁੰਦਾ ਹੈ। ਹਲਵਾਈ ਦਾਲ ਮੱਖਣੀ ਬਣਾਉਣ ਦੇ ਵਿੱਚ ਇੱਕ ਅਲੱਗ ਹੀ ਟ੍ਰਿਕ ਯੂਜ਼ ਕਰਦੇ ਨੇ, ਜੋ ਕਿ ਤੁਹਾਨੂੰ ਮੈਂ ਅੱਗੇ ਨਾਲ ਦੀ ਨਾਲ ਦੱਸਦੀ ਰਹੂੰਗੀ। ਇਸ ਲਈ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਜੁੜਿਓ ਤਾਂ ਕਿ ਕੋਈ ਵੀ ਸਟੈਪ ਤੁਹਾਡੇ ਤੋਂ ਮਿਸ ਨਾ। ਬੇਸ਼ੱਕ ਇਹ ਦਾਲ ਮੱਖਣੀ ਹਲਵਾਈ ਸਟਾਈਲ ਬਣਾ ਰਹੇ ਹਾਂ, ਪਰ ਇਹਦੇ ਵਿੱਚ ਆਪਾਂ ਸਿਰਫ ਘਰ ਦੇ ਹੀ ਬੇਸਿਕ ਮਸਾਲੇ ਯੂਜ਼ ਕਰਾਂਗੇ। ਜਿਹੜਾ ਟੇਸਟ ਹੋਊਗਾ ਉਹ ਬਿਲਕੁਲ ਹੀ ਹਲਵਾਈ ਸਟਾਈਲ ਹੀ ਹੋਏਗਾ। ਹੁਣ ਇਹੀ ਉਹ ਟ੍ਰਿਕ ਹੈ ਜੋ ਹਲਵਾਈ ਯੂਜ਼ ਕਰਦੇ ਹੈ। ਜਿਵੇਂ ਆਪਾਂ ਘਰ ਦੇ ਵਿੱਚ ਆਮ ਦਾਲ ਬਣਾਉਂਦੇ ਹਾਂ, ਆਪਾਂ ਅਦਰਕ ਲਸਣ ਜਿਹੜਾ ਉਹ ਤੜਕੇ 'ਚ ਭੁੰਨਦੇ ਹੈ, ਬਟ ਹਲਵਾਈ ਕੀ ਕਰਦੇ ਆ, ਉਹ ਅਦਰਕ ਲਸਣ ਤੇ ਹਰੀਆਂ ਮਿਰਚਾਂ ਦਾ ਪੇਸਟ ਉਹ ਦਾਲ ਦੇ ਨਾਲ ਹੀ ਬੋਇਲ ਕਰਦੇ ਹੈ। ਮਤਲਬ ਕਿ ਜਦੋਂ ਆਪਾਂ ਦਾਲ ਬੋਇਲ ਕਰਨ ਰੱਖਦੇ ਹਾਂ, ਉਹ ਇਹਦੇ ਵਿੱਚ ਹੀ ਅਦਰਕ ਲਸਣ ਅਤੇ ਹਰੀ ਮਿਰਚ ਦਾ ਪੇਸਟ ਪਾ ਦਿੰਦੇ ਆ ਤੇ ਤੜਕਾ ਅਲੱਗ ਤੋਂ ਤਿਆਰ ਕਰਦੇ ਆ। ਆਮ ਘਰ ਦੇ ਵਿੱਚ ਆਪਾਂ ਦਾਲ ਕਿਵੇਂ ਬਣਾਉਂਦੇ ਹਾਂ? ਆਪਾਂ ਅਦਰਕ ਲਸਣ ਤੇਲ ਦੇ ਵਿੱਚ ਹੀ ਭੁੰਨ ਕੇ ਨਾਲ ਦੀ ਨਾਲ ਤੜਕਾ ਹੀ ਤਿਆਰ ਕਰਦੇ ਹਾਂ, ਬਟ ਹਲਵਾਈ ਇੰਝ ਨਹੀਂ ਕਰਦੇ। ਅਸੀਂ ਘਰ ਦੇ ਵਿੱਚ ਵੀ ਇੱਦਾਂ ਹੀ ਦਾਲ ਬਣਾਉਂਦੇ ਹਾਂ। ਮੈਂ ਆਪਣੀ ਮੰਮੀ ਨੂੰ ਵੀ ਸ਼ੁਰੂ ਤੋਂ ਇਵੇਂ ਹੀ ਦਾਲ ਬਣਾਉਂਦੇ ਦੇਖਿਆ ਤੇ ਮੈਨੂੰ ਵੀ ਇੱਦਾਂ ਹੀ ਦਾਲ ਬਣਾਉਣ ਦੀ ਆਦਤ ਹੈ। ਬਟ ਮੈਂ ਆਮ ਤੌਰ 'ਤੇ ਦੇਖਿਆ, ਆਮ ਘਰਾਂ ਦੇ ਵਿੱਚ ਦਾਲ ਇਵੇਂ ਨਹੀਂ ਬਣਦੀ। ਅਦਰਕ, ਲਸਣ ਤੇ ਹਰੀ ਮਿਰਚ ਨੂੰ ਮੈਂ ਕੱਟ ਕੇ ਗ੍ਰੈਂਡਰ ਦੇ ਵਿੱਚ ਪਾ ਲਿਆ ਹੈ। ਟਮਾਟਰ ਨੂੰ ਆਪਾਂ ਇੱਦਾਂ ਹੀ ਰਹਿਣ ਦੇਵਾਂਗੇ, ਕਿਉਂਕਿ ਇਹਨਾਂ ਨੂੰ ਆਪਾਂ ਤੜਕੇ ਵਿੱਚ ਭੁੰਨਾਂਗੇ। ਤੇ ਹੁਣ ਆਪਾਂ ਇਸ ਨੂੰ ਗ੍ਰੈਂਡ ਕਰਾਂਗੇ। ਗ੍ਰੈਂਡ ਮੈਂ ਕਰ ਲਿਆ ਹੈ, ਦੇਖੋ ਤੁਸੀਂ। ਹੁਣ ਮੈਂ ਨਾਲ ਦੀ ਨਾਲ ਪਿਆਜ਼ ਵੀ ਇੱਧਰ ਕੱਟ ਕੇ ਛਿੱਲ ਕੇ ਰੱਖ ਲਏ ਨੇ, ਇਹਨਾਂ ਨੂੰ ਧੋ ਵੀ ਲਿਆ ਹੈ। ਜਦੋਂ ਤੱਕ ਸਾਡਾ ਪਾਣੀ ਇੱਧਰ ਬੋਇਲ ਹੁੰਦਾ ਹੈ, ਉਦੋਂ ਤੱਕ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਪਿਆਜ਼ਾਂ ਨੂੰ ਮੈਂ ਬਰੀਕ ਬਰੀਕ ਕੱਟ ਲਊਂਗੀ, ਜਿਵੇਂ ਤੁਸੀਂ ਦੇਖ ਰਹੇ ਹੋ।
ਮਿਰਚਾਂ, ਅਦਰਕ, ਲਸਣ ਵੀ ਮੈਂ ਗ੍ਰਾਈਂਡ ਕਰਕੇ ਰੱਖ ਲਿਆ ਹੈ ਤੇ ਪਾਣੀ ਸਾਡਾ ਬੋਇਲ ਹੋ ਰਿਹਾ ਹੈ ਤੇ ਦੂਜੇ ਪਾਸੇ ਮੈਂ ਪਿਆਜ਼ ਤਿਆਰ ਕਰ ਲੂੰਗੀ ਤੜਕੇ ਦੇ ਲਈ। ਜੇ ਇੱਥੋਂ ਤੱਕ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੁਹਾਡਾ ਇੱਕ ਲਾਈਕ ਹੀ ਸਾਨੂੰ ਮੋਟੀਵੇਟ ਕਰਦਾ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਲਈ ਬਹੁਤ ਵਧੀਆ ਵਧੀਆ ਵਲੌਗਸ ਵੀ ਇਸੇ ਚੈਨਲ 'ਤੇ ਅਪਲੋਡ ਹੋਣਗੇ। ਇਸ ਲਈ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓਜ਼ ਦੇਖਦੇ ਬਹੁਤ ਲੋਕ ਨੇ, ਬਟ ਸਬਸਕ੍ਰਾਈਬ ਬਹੁਤ ਘੱਟ ਕਰਦੇ ਨੇ, ਤੁਸੀਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਪਿਆਜ਼ ਨੂੰ ਮੈਂ ਕੱਟ ਲਿਆ ਹੈ। ਟਮਾਟਰਾਂ ਨੂੰ ਵੀ ਆਪਾਂ ਗ੍ਰੈਂਡ ਕਰਾਂਗੇ। ਜਿਵੇਂ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਬਣਾਇਆ ਸੀ, ਉਸੇ ਤਰ੍ਹਾਂ ਆਪਾਂ ਟਮਾਟਰ ਵੀ ਗ੍ਰੈਂਡ ਕਰਾਂਗੇ। ਮੈਂ ਦਾਲ ਨੂੰ ਕੁੱਕਰ ਦੇ ਵਿੱਚ ਪਾ ਦਿੱਤਾ ਹੈ ਕਿਉਂਕਿ ਸਾਡਾ ਪਾਣੀ ਜਿਹੜਾ ਪੂਰੀ ਤਰ੍ਹਾਂ। ਦਾਲ ਨੂੰ ਕੁੱਕਰ ਦੇ ਵਿੱਚ ਪਾਉਣ ਤੋਂ ਬਾਅਦ ਮੈਂ ਨਾਲ ਦੀ ਨਾਲ ਇਸ ਦੇ ਵਿੱਚ ਜੋ ਆਪਾਂ ਪਹਿਲਾਂ ਪੇਸਟ ਬਣਾਇਆ ਸੀਗਾ, ਉਹ ਵੀ ਆਪਾਂ ਇਹਦੇ ਵਿੱਚ ਹੀ ਐਡ ਕਰ ਦੇਵਾਂਗੇ। ਦਾਲ ਨੂੰ ਕੁੱਕਰ ਦੇ ਵਿੱਚ ਐਡ ਕਰਨ ਤੋਂ ਬਾਅਦ ਆਪਾਂ ਨਾਲ ਦੀ ਨਾਲ ਇਸ ਵਿੱਚ ਸੁੱਕੇ ਮਸਾਲੇ ਪਾ ਦੇਵਾਂਗੇ। ਜਿਵੇਂ ਮੈਂ ਉਰੇ 3 ਚਮਚ ਦੇ ਕਰੀਬ ਨਮਕ ਪਾਇਆ ਇਸ ਦੇ ਵਿੱਚ, ਤੁਸੀਂ ਆਪਣੇ ਸਵਾਦ ਅਕੋਰਡਿੰਗ ਪਾ ਲਿਓ, ਪਰ ਛੋਟੇ ਚਮਚੇ ਤਿੰਨ ਤਾਂ ਇਸ ਵਿੱਚ ਪੈ ਹੀ ਜਾਂਦੇ ਨੇ। 1 ਚਮਚ ਮੈਂ ਇਸ ਦੇ ਵਿੱਚ ਹਲਦੀ ਦਾ ਐਡ ਕੀਤਾ ਹੈ ਤੇ ਅੱਧਾ ਚਮਚ ਮੈਂ ਇਸ ਦੇ ਵਿੱਚ ਲਾਲ ਮਿਰਚ ਦਾ ਪਾ ਦੂੰਗੀ ਤੇ 1.5 ਚਮਚਾ ਹੀ ਮੈਂ ਇਸ ਦੇ ਵਿੱਚ ਗਰਮ ਮਸਾਲੇ ਦਾ ਪਾਉਂਗੀ। ਇਹ ਗਰਮ ਮਸਾਲਾ ਮੈਂ ਘਰ ਵਿੱਚ ਹੀ ਤਿਆਰ ਕੀਤਾ ਹੈ। ਅਗਰ ਇਸ ਦੀ ਰੈਸਪੀ ਚਾਹੀਦੀ ਹੋਵੇ ਤਾਂ ਤੁਸੀਂ ਪਲੀਜ਼ ਮੈਨੂੰ ਕਮੈਂਟ ਕਰ ਦਿਓ। ਇਸ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੂੰਗੀ। ਇਸ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਜਿਹੜਾ ਆਪਾਂ ਪਹਿਲਾਂ ਪੇਸਟ ਬਣਾਇਆ ਸੀ, ਉਹ ਇਸ ਦੇ ਵਿੱਚ ਆਪਾਂ ਪਾ ਦੇਵਾਂਗੇ ਤਾਂ ਕਿ ਉਹ ਵੀ ਦਾਲ ਦੇ ਨਾਲ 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 ਬੋਇਲ ਹੋ ਜਾਵੇ। ਪੇਸਟ ਵੀ ਮੈਂ ਦਾਲ ਦੇ ਵਿੱਚ ਹੀ ਪਾ ਦਿੱਤਾ ਹੈ। ਦਾਲ ਦੇ ਵਿੱਚ ਪੇਸਟ ਐਡ ਕਰਨ ਤੋਂ ਬਾਅਦ ਆਪਾਂ ਕੁੱਕਰ ਨੂੰ ਚੰਗੀ ਤਰ੍ਹਾਂ ਬੰਦ ਕਰ ਦੇਵਾਂਗੇ ਅਤੇ ਇਸ ਨੂੰ ਪੰਜ ਤੋਂ ਛੇ ਤਕਰੀਬਨ ਸੀਟੀਆਂ ਲਗਵਾਵਾਂਗੇ, ਕਿਉਂਕਿ ਦਾਲ ਬਣਨ ਦੇ ਲਈ ਪੰਜ ਤੋਂ ਛੇ ਸੀਟੀਆਂ ਲੱਗ ਹੀ ਜਾਂਦੀਆਂ ਨੇ। ਕੁੱਕਰ ਨੂੰ ਮੈਂ ਚੰਗੀ ਤਰ੍ਹਾਂ ਢੱਕ ਦਿੱਤਾ ਹੈ ਤੇ ਕੁੱਕਰ ਨੂੰ ਬੰਦ ਕਰਨ ਤੋਂ ਬਾਅਦ ਦੂਏ ਪਾਸੇ ਮੈਂ ਇਸ ਦੀ ਤੜਕੇ ਦੀ ਤਿਆਰੀ ਕਰੂੰਗੀ। ਪਿਆਜ਼ ਨੂੰ ਤਾਂ ਮੈਂ ਇੱਦਾਂ ਹੀ ਬਰੀਕ ਕੱਟ ਲਿਆ ਸੀ, ਪਰ ਟਮਾਟਰਾਂ ਦਾ ਆਪਾਂ ਪੇਸਟ ਬਣਾਵਾਂਗੇ। ਇਸ ਲਈ ਮੈਂ ਟਮਾਟਰਾਂ ਨੂੰ ਛਿੱਲ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡਰ ਦੇ ਵਿੱਚ ਕੱਟ ਕੇ ਇਹਨਾਂ ਦਾ ਵੀ ਇੱਕ ਪੇਸਟ ਤਿਆਰ ਕਰ ਲੂੰਗੀ। ਤੇ ਮੇਰੇ ਕੋਲ ਦੋ ਛੋਟੇ ਮੀਡੀਅਮ ਸਾਈਜ਼ ਦੇ ਟਮਾਟਰ ਸੀਗੇ, ਇਸ ਲਈ ਮੈਂ ਦੋ ਪਾਏ ਨੇ, ਪਰ ਅਗਰ ਤੁਹਾਡੇ ਕੋਲ ਇੱਕ ਬੜੇ ਸਾਈਜ਼ ਦਾ ਟਮਾਟਰ ਹੋਵੇ ਤਾਂ ਤੁਸੀਂ ਇੱਕ ਵੀ ਪਾ ਸਕਦੇ ਹੋ। ਅਗਰ ਵੱਡਾ ਹੁੰਦਾ ਤਾਂ ਮੈਂ ਇੱਕ ਹੀ ਪਾਉਂਦੀ, ਪਰ ਮੇਰੇ ਕੋਲ ਦੋ ਛੋਟੇ ਸਾਈਜ਼ ਦੇ ਹੀ ਅਵੇਲੇਬਲ ਸੀਗੇ, ਇਸ ਕਰਕੇ ਮੈਂ ਦੋ ਪਾਏ ਨੇ। ਤੇ ਕੁੱਕਰ ਨੂੰ ਪੰਜ ਤੋਂ ਛੇ ਸੀਟੀਆਂ ਲਗਵਾਉਣ ਤੋਂ ਬਾਅਦ ਆਪਾਂ ਇਹਨੂੰ ਹੇਠਾਂ ਲਾਹ ਲਵਾਂਗੇ, ਜਦ ਤੱਕ ਸਾਡੀ ਦਾਲ ਠੰਡੀ ਹੋਊਗੀ। ਤੇ ਦੂਜੇ ਪਾਸੇ ਮੈਂ ਤੜਕਾ ਤਿਆਰ ਕਰੂੰਗੀ। ਮੈਂ ਇੱਕ ਫਰਾਈ ਪੈਨ ਦੇ ਵਿੱਚ ਤੇਲ ਪਾ ਲਿਆ ਹੈ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ। ਤੇਲ ਸਾਡਾ ਗਰਮ ਹੋ ਗਿਆ। ਹੁਣ ਇਸ ਵਿੱਚ ਮੈਂ 1.5 ਚਮਚ ਜ਼ੀਰਾ ਪਾਇਆ ਹੈ ਤੇ ਥੋੜ੍ਹੀ ਜਿਹੀ ਹਿੰਗ ਵੀ ਪਾਈ ਹੈ।
ਹਿੰਗ ਪਾਉਣ ਤੋਂ ਬਾਅਦ ਮੈਂ ਇਸ ਵਿੱਚ ਜਿਹੜੇ ਆਪਾਂ ਪਿਆਜ਼ ਕੱਟੇ ਸੀ, ਉਹ ਪਾ ਦਿੱਤੇ ਨੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਜਿਵੇਂ ਦੱਸਿਆ ਸੀਗਾ ਕਿ ਕਿਸੇ ਵੀ ਦਾਲ ਸਬਜ਼ੀ ਨੂੰ ਟੇਸਟੀ ਬਣਨ ਦੇ ਵਿੱਚ ਉਸਦੇ ਤੜਕੇ ਦਾ ਬਹੁਤ ਬੜਾ ਰੋਲ ਹੁੰਦਾ ਹੈ। ਇਸ ਲਈ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ ਗੋਲਡਨ ਬਰਾਊਨ ਹੋਣ ਤੱਕ। ਪਿਆਜ਼ ਸਾਡੇ ਭੁੰਨੇ ਗਏ। ਹੁਣ ਮੈਂ ਇਹਨਾਂ ਵਿੱਚ ਟਮਾਟਰਾਂ ਦਾ ਪੇਸਟ ਐਡ ਕਰ ਦਿੱਤਾ ਹੈ, ਜੋ ਆਪਾਂ ਤਿਆਰ ਕੀਤਾ ਸੀਗਾ। ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ ਦੇ ਨਾਲ ਭੁੰਨਾਂਗੇ। ਜਿਵੇਂ ਤੁਸੀਂ ਦੇਖ ਰਹੇ ਹੋ, ਪਿਆਜ਼ ਤੇ ਟਮਾਟਰ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਹੈ ਤੇ ਤੇਲ ਸੈਪਰੇਟ ਹੋਣਾ ਸਟਾਰਟ ਹੋ ਗਿਆ ਹੈ। ਬਟ ਆਪਾਂ ਇਹਨੂੰ ਅੱਧਾ ਮਿੰਟ ਤੱਕ ਹੋਰ ਚੰਗੀ ਤਰ੍ਹਾਂ ਇਸ ਤੜਕਾ ਸਾਡਾ ਭੁੰਨਿਆ ਗਿਆ ਹੈ। ਹੁਣ ਆਪਾਂ ਇਸ ਨੂੰ ਦਾਲ ਦੇ ਵਿੱਚ ਐਡ ਕਰਾਂਗੇ। ਦਾਲ ਦੇ ਵਿੱਚ ਐਡ ਕਰਨ ਤੋਂ ਬਾਅਦ ਵੀ ਆਪਾਂ ਇਸ ਨੂੰ ਦਾਲ ਦੇ ਨਾਲ ਸੇਕ ਲਗਵਾਵਾਂਗੇ। ਤੜਕੇ ਨੂੰ ਮੈਂ ਦਾਲ ਦੇ ਵਿੱਚ ਐਡ ਕਰ ਦਿੱਤਾ ਹੈ ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ 3 ਤੋਂ 4 ਮਿੰਟ ਲਈ ਸੇਕ ਲਗਵਾਵਾਂਗੇ। ਦਾਲ ਨੂੰ ਮੈਂ ਮਿਕਸ ਕਰ ਦਿੱਤਾ। ਦਾਲ ਸਾਡੀ ਬਣ ਕੇ ਤਿਆਰ ਹੈ। At last but not least, ਮੈਂ ਇਸ ਨੂੰ ਹਰੇ ਧਨੀਏ ਦੇ ਨਾਲ ਗਾਰਨਿਸ਼ ਕੀਤਾ ਹੈ ਤੇ ਵਿੱਚ ਮੱਖਣੀ ਵੀ ਪਾਈ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.